ਹਾਂ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਾਜ ਮਹਿੰਦਰੋ ਤੇ ਤੁਸੀਂ ਦੇਖ ਰਹੇ ਹੋ Universal News Nation.
ਦੋਸਤੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਰੂਬਰੂ ਇੱਕ ਐਸੇ ਸ਼ਖਸੀਅਤ ਨੂੰ ਕਰਨ ਜਾ ਰਹੇ ਹਾਂ, ਜਿਸ ਸ਼ਖਸੀਅਤ ਨੇ ਅੱਜ ਕੱਲ੍ਹ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਲਈ ਹੈ। ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਰਾਟੇ ਦਾ ਉਹ ਖਿਡਾਰੀ ਜਿਹਨੇ ਕਈ ਗੋਲਡ ਮੈਡਲ ਜਿੱਤ ਕੇ ਖੰਨੇ ਸ਼ਹਿਰ ਦਾ ਨਹੀਂ, ਪੰਜਾਬ ਦਾ ਨਹੀਂ, ਬਲਕਿ ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ। ਪਰ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਉਹ ਸ਼ਖਸ ਕੋਈ ਹੋਰ ਨਹੀਂ, ਮੇਰੀ ਮੁਰਾਦ ਤਰੁਣ ਸ਼ਰਮਾ, ਜੋ ਅੱਜ ਕੱਲ੍ਹ ਅਖਬਾਰਾਂ ਦੀਆਂ, ਚੈਨਲਾਂ ਦੀਆਂ ਸੁਰਖੀਆਂ ਬਣਿਆ ਹੋਇਆ ਹੈ। ਕਈ ਗੋਲਡ ਮੈਡਲ ਜਿੱਤ ਕੇ ਅੱਜ ਜਿਹੜਾ ਹੈ ਇੱਕ ਨਵੀਂ ਖੁਸ਼ੀ ਲੈ ਕੇ ਸਾਡੇ ਰੂਬਰੂ ਹੋਇਆ ਹੈ। ਤਰੁਣ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ।
Thank you so much sir, ਤੇ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਸਾਰੇ ਭੈਣ ਭਰਾਵਾਂ ਨੂੰ ਕਿ ਤੁਸੀਂ ਸਪੋਰਟ ਕੀਤੀ ਤੇ ਤੁਸੀਂ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ, ਦੁਆ ਦਿੱਤੀ ਤੇ ਅੱਜ ਮੇਰੀ ਲਾਈਫ ਦੇ ਵਿੱਚ ਉਹ ਖੁਸ਼ੀ ਦਾ ਪਲ ਆ ਗਿਆ। ਸੋ ਅੱਜ ਮੈਂ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ।
ਦੋਸਤੋ, ਅੱਜ ਸਭ ਤੋਂ ਪਹਿਲੀ ਜਿਹੜੀ ਇੰਟਰਵਿਊ ਤੁਹਾਡੇ ਚੈਨਲਾਂ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇਹ ਖੁਸ਼ੀ ਇਸ ਗੱਲ ਦੀ ਹੈ, ਬੇਸ਼ੱਕ ਛੋਟੀ ਖੁਸ਼ੀ ਹੈ। ਕਹਿੰਦੇ ਅੱਜ ਪੇੜ ਦੇ ਜਿਹੜਾ ਹੈ ਪੇੜ ਲੱਗ ਚੁੱਕਿਆ ਹੈ, ਫਲ ਚਾਹੇ ਬਾਅਦ ਚ ਆਣਾ ਹੈ, ਪਰ ਅੱਜ ਪੇੜ ਲੱਗ ਚੁੱਕਿਆ ਹੈ। ਪੇੜ ਇਸ ਕਰਕੇ ਲੱਗਿਆ ਹੈ ਕਿ ਅੱਜ ਤਰੁਣ ਨੂੰ ਬੇਸ਼ੱਕ ਨਗਰ ਕੌਂਸਲ ਦੇ ਵਿੱਚ ਹਜੇ ਪ੍ਰਾਈਵੇਟ ਤੌਰ ਤੇ ਨੌਕਰੀ ਮਿਲੀ ਹੈ। ਸਭ ਤੋਂ ਪਹਿਲਾਂ ਤਰੁਣ, ਜਿਹੜੀ ਅੱਜ ਤੈਨੂੰ ਨੌਕਰੀ ਦੀ ਆਫਰ ਆਈ, ਅੱਜ ਤੂੰ ਨੌਕਰੀ ਲਿੱਤੀ ਹੈ, ਇਹਦੇ ਚ ਕਿਹਦਾ ਸਭ ਤੋਂ ਬੜਾ ਹੱਥ ਹੈ ਤੇ ਕਿਆ ਤੈਨੂੰ ਅੱਜ ਜਿਹੜੀ ਨੌਕਰੀ ਪੇਸ਼ ਹੋਈ ਹੈ?
ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਡੀਸੀ ਮੈਡਮ ਲੁਧਿਆਣਾ, ਏਡੀਸੀ ਲੁਧਿਆਣਾ ਤੇ ਖੰਨਾ ਤੇ ਐਮਐਲਏ ਸਾਹਿਬ, ਇਹਨਾਂ ਸਭ ਦਾ, ਐਸਡੀਐਮ ਸਾਹਿਬ ਦਾ ਤੇ ਪੂਰੀ ਟੀਮ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਚਾਹੇ ਛੋਟੀ ਜੋਬ ਆਫਰ ਕਰੀ, ਲੇਕਿਨ ਮੇਰਾ ਦਰਦ ਸਮਝਿਆ ਤੇ ਮੈਨੂੰ ਨਗਰ ਕੌਂਸਲਰ ਦੇ ਵਿੱਚ ਇੱਕ ਕਲੈਰੀਕਲ ਪੋਸਟ ਤੇ ਬਿਠਾਤਾ।
ਸੋ ਦੋਸਤੋ, ਅੱਜ ਕਲੈਰੀਕਲ ਪੋਸਟ ਦੇ ਉੱਪਰ ਅੱਜ ਇਸ ਦੀ ਸ਼ੁਰੂਆਤ ਹੋਈ ਹੈ। ਅਸੀਂ ਸਮੂਹ ਮੀਡੀਆ ਵੱਲੋਂ ਵੀ ਇਹਨੂੰ ਜਿਹੜਾ ਹੈ ਇਹਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਦੇ ਹੌਸਲੇ, ਜਿਹੜੇ ਬੁਲੰਦ ਹੌਸਲੇ ਸੀ, ਉਹਨੂੰ ਦਾਦ ਵੀ ਦਿੰਦੇ ਹਾਂ। ਅੱਛਾ ਤਰੁਣ ਜੀ, ਅੱਜ ਕੱਲ੍ਹ ਤੁਸੀਂ ਜਿਹੜੇ ਚੈਨਲਾਂ ਦੇ ਉੱਪਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਬਹੁਤ ਬੜਾ ਕਰਜ਼ ਸੀਗਾ ਤਰੁਣ ਦੇ ਉੱਪਰ। ਇਹਦੇ ਫਾਦਰ ਇੱਕ ਰੇਹੜੀ ਲਗਾਉਂਦੇ ਨੇ, ਸਬਜ਼ੀ ਦੀ ਰੇਹੜੀ ਲਗਾਉਂਦੇ ਸੀ। ਅੱਜ ਕੱਲ੍ਹ ਤਰੁਣ ਵੀ ਜਿਹੜਾ ਹੈ ਉਹਦੇ ਨਾਲ ਆਪਣਾ ਪੇਟ ਪਾਲ ਰਿਹਾ ਸੀ। ਕਰਜ਼ੇ ਲੈ ਕੇ ਇਹਨੇ ਜਿਹੜੀ ਹੈ ਖਿਡਾਰੀ ਬਣਿਆ, ਕੋਚ ਬਣਿਆ ਔਰ ਉਹ ਕਰਜ਼ਾ ਅੱਜ ਤੱਕ ਉਤਾਰਦਾ ਆ ਰਿਹਾ ਸੀਗਾ। ਕਰਜ਼ੇ ਦਾ ਬਹੁਤ ਬੜਾ ਬੋਝ ਤਰੁਣ ਦੇ ਸਿਰ ਦੇ ਉੱਪਰ ਸੀ। ਤਰੁਣ, ਕਰਜ਼ਾ ਉਤਰ ਚੁੱਕਿਆ?
ਹਾਂਜੀ, ਅੱਜ ਮੇਰੇ ਸਿਰ ਤੋਂ ਜਿਹੜੀ ਛੱਤ ਚਲੀ ਜਾਣੀ ਸੀ, ਉਹ ਅੱਜ ਬਚ ਗਈ ਹੈ। ਸੋ ਮੈਂ ਐਨਆਰਆਈ ਭਰਾਵਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਜਿੰਨੀ ਹੋ ਸਕੀ ਮਦਦ ਕਰੀ, ਇੰਡੀਆ ਤੇ ਪੰਜਾਬ ਦੇ ਸਾਰੇ ਉਹਨਾਂ ਭੈਣ ਭਰਾਵਾਂ ਦਾ ਜਿਨ੍ਹਾਂ ਨੇ 1 ਰੁਪਏ ਦੀ ਮੇਰੀ ਮਦਦ ਕਰੀ। ਤੇ ਸਭ ਤੋਂ ਬੜਾ ਹੱਥ ਹੈ ਜਿਹੜਾ ਉਹ ਕਰਨ ਔਜਲਾ ਸਿੰਗਰ ਜੀ ਦਾ, ਜਿਨ੍ਹਾਂ ਨੇ ਮੇਰੀ 9 ਲੱਖ ਦੇ ਕੇ ਮੇਰਾ ਘਰ ਜਿਹੜੀ ਗਿਰਵੀ ਅਮਾਉਂਟ ਸੀ ਉਹ ਛੁਡਵਾ ਦਿੱਤੀ।
ਦੋਸਤੋ, ਅਸੀਂ ਵੀ ਸਮੂਹ ਪੱਤਰਕਾਰ ਭਾਈਚਾਰਾ ਕਰਨ ਔਜਲੇ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਜੇਬ ਚੋਂ ਪੰਜੀ ਕੱਢਣੀ ਬੜੀ ਔਖੀ ਹੈ। ਸਰਕਾਰਾਂ ਜਿਨ੍ਹਾਂ ਕੋਲ ਖਰਬਾਂ ਰੁਪਏ ਤੱਕ ਜਿਹੜੇ ਹੈ ਉਹ ਡੋਨੇਟ ਕਰ ਸਕਦੇ ਨੇ, ਦਾਨ ਦੇ ਸਕਦੇ ਨੇ, ਪਰ ਕਿਸੇ ਸਰਕਾਰਾਂ ਨੇ ਵੀ ਤਰੁਣ ਦਾ ਹੱਥ ਨਹੀਂ ਫੜਿਆ। ਤਰੁਣ ਦਾ ਹੱਥ ਫੜਿਆ ਔਜਲਾ ਨੇ, ਤਰੁਣ ਦਾ ਹੱਥ ਫੜਿਆ ਉਹਨਾਂ NRI ਭਰਾਵਾਂ ਨੇ, ਤੇ ਤਰੁਣ ਦਾ ਹੱਥ ਫੜਿਆ ਸਾਡੇ ਖੰਨੇ ਸ਼ਹਿਰ ਦੀਆਂ ਵੀ ਕੁਝ ਸ਼ਖਸੀਅਤਾਂ ਨੇ। ਸੋ ਅੱਜ ਕਰਜ਼ਾ ਮੁਕਤ ਹੋ ਕੇ ਅੱਜ ਕੁਛ ਤਾਂ ਖੁਸ਼ੀ ਜਿਹੜੀ ਹੈ ਇਹਦੇ ਮਨ ਦੇ ਵਿੱਚ ਹੋਊਗੀ, ਕਿਉਂਕਿ ਕਈ ਵਾਰ ਮਰਨ ਦੀਆਂ ਕੋਸ਼ਿਸ਼ਾਂ ਵੀ ਤਰੁਣ ਨੇ ਕੀਤੀਆਂ। ਤਰੁਣ, ਅੱਜ ਕਈ ਚੀਜ਼ਾਂ ਤੋਂ ਤੈਨੂੰ ਜਿਹੜੀ ਮੁਕਤੀ ਮਿਲੀ ਹੈ, ਇੱਕ ਤਾਂ ਕਰਜ਼ੇ ਤੋਂ ਮੁਕਤ ਹੋ ਚੁੱਕੇ ਹੈ, ਦੂਸਰਾ ਚਾਹੇ ਬੇਸ਼ੱਕ ਛੋਟੀ ਨੌਕਰੀ ਹੈ, ਅਜੇ ਉਹ ਨੌਕਰੀ ਵੀ ਤੈਨੂੰ ਅੱਜ ਪੇਸ਼ ਹੋਈ ਹੈ। ਤਰੁਣ, ਮੈਂ ਥੋੜ੍ਹੀ ਜਿਹਾ ਪਿਛਾਕੜ ਜਾਵਾਂਗਾ ਤੇਰੇ, ਤੈਨੂੰ ਕਿ ਜਿਹੜਾ ਪੈਰਾਲਾਈਜ਼ ਦਾ ਹੋਇਆ, ਇਹ ਕਦੋਂ ਤੈਨੂੰ ਪੈਰਾਲਾਈਜ਼ ਕਦੋਂ ਹੋਈ ਸੀ?
ਮੈਂ ਹੋਇਆ ਨੋਰਮਲ ਸੀਗਾ, ਬਟ 6 ਮਹੀਨੇ 'ਚ ਨਾ ਮੇਰੇ ਸਿਰ ਤੇ ਬੁਖਾਰ ਚੜ੍ਹ ਗਿਆ ਸੀ, ਜਿਹਦੇ ਨਾਲ ਡਾਕਟਰ ਨੇ ਜਦ ਮੇਰੀ ਪ੍ਰੋਬਲਮ ਡਾਇਗਨੋਸ ਕਰੀ ਤਾਂ ਉਹਨੇ ਫਾਦਰ ਸਾਹਿਬ ਨੂੰ ਦੱਸਿਆ ਕਿ ਇਹਨੂੰ ਫੁੱਲ ਬੋਡੀ ਪੈਰਾਲਾਈਜ਼ ਆਇਆ, ਤੁਹਾਡਾ ਬੱਚਾ ਕਦੇ ਚੱਲ ਫਿਰ ਨਹੀਂ ਸਕੂਗਾ, ਬੋਲ ਨਹੀਂ ਸਕੂਗਾ। ਸੋ ਫਾਦਰ ਸਾਹਿਬ ਹੁੰਦਾ ਹੀ ਆ, ਮਾਂ ਬਾਪ ਦੇ ਥੱਲੋਂ ਜ਼ਮੀਨ ਨਿਕਲ ਗਈ ਕਿ ਅਸੀਂ ਅਜਿਹਾ ਕੀ ਗੁਨਾਹ ਕਰਤਾ ਕਿ ਰੱਬ ਨੇ ਸਾਨੂੰ ਐਡੀ ਬੜੀ ਮਾਰ ਮਾਰੀ। ਬਟ ਕਿਧਰੇ ਨਾ ਕਿਧਰੇ ਮਦਰ ਫਾਦਰ ਨੇ ਆਪਣਾ ਮਨ ਬਣਾਇਆ ਕਿ ਜਦ ਤੱਕ ਇਹਦੀ ਲਾਈਫ ਹੈ ਸੇਵਾ ਕਰਾਂਗੇ। ਸੋ 6.5 ਈਅਰ ਦਾ ਹੋਇਆ, 6.5 ਸਾਲ ਦਾ, ਬੱਚੇ ਪਾਰਕ 'ਚ ਭੱਜ ਰਹੇ ਸੀ, ਮੈਂ ਪਿੱਠ ਲਾ ਕੇ ਬੈਠਾ ਸੀਗਾ ਤੇ ਉਹਨਾਂ ਨੂੰ ਦੇਖ ਕੇ ਨਾ ਇੱਕ ਮਤਲਬ ਪ੍ਰੇਰਨਾ ਮਿਲੀ ਕਿ ਇਹ ਭੱਜ ਰਹੇ ਨੇ ਤੇ ਮੈਂ ਬੈਠਾ, ਤੇ ਮੈਂ ਖੜਾ ਹੋ ਕੇ ਗਿਰ ਗਿਆ। ਉੱਤੋਂ ਮੇਰੇ ਚੱਲਣ ਦੀ ਸ਼ੁਰੂਆਤ ਹੋਈ ਤੇ ਫਟਾਫਟ ਫਾਦਰ ਸਾਹਿਬ ਡਾਕਟਰ ਕੋਲ ਲੈ ਕੇ ਗਏ। ਡਾਕਟਰ ਨੇ ਹੀ ਦੱਸਿਆ ਫਾਦਰ ਸਾਹਿਬ ਨੂੰ ਕਿ ਹੁਣ ਇੰਪਰੂਵ ਸ਼ੁਰੂ ਹੋ ਗਿਆ, ਤੁਸੀਂ ਇਹਨੂੰ ਕਿਸੇ ਫਿਜ਼ੀਕਲ ਵਰਕਆਊਟ ਪਾ ਦਿਓ ਜਿਹਦੇ ਨਾਲ ਇਹਦੇ ਮਸਲ ਸਟਰੋਂਗ ਹੋ ਜਾਣ। ਸੋ ਇਦਾਂ ਹੀ ਫਿਰ ਮੇਰੀ ਮੁਲਾਕਾਤ ਇਸ ਗਰਾਊਂਡ ਦੇ ਵਿੱਚ ਮੇਰੇ second father karate coach Mister Rajesh Kumar Joshi, ਉਹਨਾਂ ਨਾਲ ਹੋਈ, ਜਿਨ੍ਹਾਂ ਦਾ ਦੇਣਾ ਮੈਂ ਨਹੀਂ ਦੇ ਸਕਦਾ।
ਬਿਲਕੁਲ, ਕਿਉਂਕਿ ਕਹਿੰਦੇ ਨੇ ਕਿ ਗੁਰੂ ਜਿਹੜਾ ਹੁੰਦਾ ਹੈ, ਇੱਕ ਸਭ ਤੋਂ ਬੜਾ ਗੁਰੂ ਮੰਨਿਆ ਜਾਂਦਾ ਹੈ, ਔਰ ਖਾਸ ਕਰ ਜਿਹੜੇ ਇਹਦੇ ਗੁਰੂ ਨੇ ਜੋਸ਼ੀ ਜੀ, ਪੁਲਿਸ ਦੇ ਵਿੱਚ ਨੌਕਰੀ ਕਰਦੇ ਨੇ ਔਰ ਕਰਾਟੇ ਦੇ ਇੱਕ ਬਹੁਤ ਵਧੀਆ ਖਿਡਾਰੀ ਨੇ। ਉਹਨਾਂ ਨੇ ਐਸੇ ਕਈ ਲੋਕ ਜਿਹੜੇ ਨੇ, ਐਸੇ ਕਈ ਖਿਡਾਰੀਆਂ ਨੂੰ ਅੱਗੇ ਲੈ ਕੇ ਆਏ ਨੇ, ਉਹਨਾਂ ਨੂੰ ਵੀ ਸਲੂਟ ਹੈ। ਤਰੁਣ, ਜਦੋਂ ਤੂੰ ਕਰਾਟੇ ਦੇ ਵਿੱਚ ਆਇਆ, ਕਿਉਂਕਿ ਆਪਾਂ ਕਹਿ ਸਕਦੇ ਹਾਂ ਕਿ ਹੈਂਡੀਕੈਪ ਤਾਂ ਆਪਾਂ, ਹੈ ਨਾ, ਵੈਸੇ ਕੋਈ ਹੈਂਡੀਕੈਪ ਨਹੀਂ ਹੁੰਦਾ, ਅਸੀਂ ਤੈਨੂੰ ਹੈਂਡੀਕੈਪ ਨਹੀਂ ਕਹਾਂਗੇ। ਚਲੋ, ਕੁਝ ਜਿਹੜੀਆਂ ਕਮੀਆਂ ਸੀਗੀਆਂ, ਕਿੰਨਾ ਕੁ ਤੈਨੂੰ ਫੇਸ ਕਰਨਾ ਪਿਆ, ਕਿੰਨੀ ਕੁ ਲੜਾਈ ਲੜਨੀ ਪਈ ਇਸ ਗੇਮ ਨੂੰ ਕਰਨ ਵਾਸਤੇ?
ਦੇਖੋ ਸਰ, ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਅੱਜ ਵਰਲਡ ਦੇ ਛੇਵੇਂ ਨੰਬਰ ਤੇ ਆਊਂਗਾ। ਕਰਾਣੇ ਵਾਲਾ ਪਰਮਾਤਮਾ ਹੈ, ਮੈਂ ਆਪਣੀ ਮਿਹਨਤ ਹੀ ਜਾਰੀ ਰੱਖੀ ਔਰ ਮਾਂ ਬਾਪ ਦੇ ਪਰਮਾਤਮਾ ਨੇ ਆਸ਼ੀਰਵਾਦ ਦਿੱਤਾ ਤੇ ਜਿੰਨਾ ਹੋ ਸਕਿਆ ਮੈਂ ਓਨਾ ਫਿੱਟ ਹੋ ਗਿਆ। ਲੇਕਿਨ ਉਹ ਕਹਿੰਦੇ ਨਾ ਕਿ ਜਿਹੜੀ ਬਿਮਾਰੀ ਹੈ ਬਚਪਨ ਦੀ, ਉਹ ਬੋਡੀ ਤੋਂ ਜਾਂਦੀ ਨਹੀਂ। ਮੈਂ ਹੁਣ ਵੀ ਲਿਖ ਨਹੀਂ ਸਕਦਾ, ਬੋਲ ਨਹੀਂ ਸਕਦਾ ਪ੍ਰੋਪਰ, ਚੱਲ ਨਹੀਂ ਸਕਦਾ, ਲੇਕਿਨ ਡਜ਼ਨਟ ਮੈਟਰ, ਮੇਰੀ will power ਹੁਣ ਵੀ ਸਟਰੋਂਗ ਹੈ, ਕਿਉਂਕਿ ਜਦ ਤੱਕ ਤੁਸੀਂ ਇੱਥੋਂ ਪ੍ਰੋਪਰ ਹੋ, ਇੱਥੋਂ ਨਹੀਂ ਟੁੱਟੋਗੇ। ਜਿਸ ਦਿਨ ਇੱਥੋਂ ਟੁੱਟ ਗਏ, ਤੁਸੀਂ ਇੱਥੋਂ ਟੁੱਟ ਜਾਓਗੇ।
ਫਿਰ ਖਤਮ ਹੈ ਸਭ ਕੁਛ।
ਬਟ ਮੇਰੇ ਫਾਦਰ ਮਦਰ ਤੇ ਕੋਚ ਨੇ ਕਦੇ ਹੋਣ ਨਹੀਂ ਦਿੱਤਾ। ਮੇਰੇ ਕੋਚ ਨੇ ਮੇਰੀ will power ਤੇ ਕੰਮ ਕਰਿਆ, ਮੇਰੇ ਫਾਦਰ ਮਦਰ ਨੇ ਮੈਨੂੰ ਸਟਰੋਂਗ ਕਰਿਆ। ਸੋ ਅੱਜ ਮੈਂ ਤੁਹਾਡੇ ਅੱਗੇ ਬੈਠਾ।
ਅੱਛਾ, ਚਲੋ ਇੱਕ ਹੋਰ ਹੈ, ਕਿਉਂਕਿ ਕਈ ਵਕਤ ਚਲੋ ਇਹ ਜਦੋਂ ਪੋਜੀਸ਼ਨ ਦੇ ਵਿੱਚ ਬੰਦਾ ਹੁੰਦਾ ਹੈ, ਉਹ ਅਕਸਰ ਕਿਸੇ ਨਾ ਕਿਸੇ ਚੀਜ਼ ਵੱਲ ਜਾਂਦਾ ਹੈ। ਤੁਸੀਂ ਗੇਮ ਕੰਨੀ ਚਲੇ ਗਏ, ਬਹੁਤ ਬੜਾ ਇੱਕ ਹੌਸਲੇ ਵਾਲੀ ਗੱਲ ਸੀ ਗੇਮ ਦੇ ਵਿੱਚ ਆਉਣਾ। ਇੱਕ ਬੰਦਾ ਨਾ ਤੁਰਦਾ ਹੋਵੇ, ਨਾ ਬੈਠਦਾ ਹੋਵੇ, ਜਿਹਨੂੰ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਵੇ, ਔਰ ਇੱਕ ਐਸੀ ਗੇਮ ਦੇ ਵਿੱਚ ਜਿਹਦੇ ਵਿੱਚ ਫੁੱਲ ਬੋਡੀ ਦਾ ਜ਼ੋਰ ਲੱਗਦਾ, ਕਿਉਂਕਿ ਮੈਂ ਵੀ ਇੱਕ ਏਸ਼ੀਆਈ ਦਾ ਗੇਮਾਂ ਦਾ ਕੋਚ ਹੈ, ਆਪਣੇ ਰਿਹਾ ਖਿਡਾਰੀ ਰਿਹਾ ਬਾਕਸਿੰਗ ਦਾ, ਮੈਨੂੰ ਤਾਂ ਪਤਾ ਕਿ ਬਹੁਤ ਜ਼ੋਰ ਸੰਘਰਸ਼ ਕਰਨਾ ਪੈਂਦਾ ਹੈ। ਪੜ੍ਹਾਈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਈ ਬਹੁਤ ਜ਼ਰੂਰੀ ਹੈ, ਔਰ ਜਿਹੜੇ ਬੱਚੇ ਖਿਡਾਰੀ ਬਣ ਜਾਂਦੇ ਨੇ, ਉਹ ਪੜ੍ਹਾਈ ਕੰਨੀ ਧਿਆਨ ਨਹੀਂ ਦਿੰਦੇ। ਖਾਸ ਕਰ ਮੈਂ ਤੁਹਾਡੀ ਗੱਲ ਕਰਾਂ, ਤੁਹਾਡੀ ਪੜ੍ਹਾਈ ਕਿੰਨੀ ਹੋਈ?
ਮੈਂ ਗ੍ਰੈਜੂਏਟ ਪਰਸਨ ਹਾਂ, ਪਲੱਸ ਮੇਰੀ ਬੀਲਿਬ ਹੋਈ ਹੋਈ ਹੈ, ਤੇ ਇੱਕ ਹੱਦ ਤੱਕ ਮੈਂ ਜਾ ਕੇ ਪੜ੍ਹਾਈ ਛੱਡਤੀ ਸੀ। ਅੱਠਵੀਂ ਤੋਂ ਬਾਅਦ ਮੈਂ ਪੜ੍ਹਾਈ ਛੱਡਤੀ ਸੀ ਕਿਉਂਕਿ ਫੈਮਿਲੀ ਕੰਡੀਸ਼ਨ ਇੰਨੀ ਸੀ। ਮੇਰਾ ਵੀ ਸੁਪਨਾ ਸੀ ਕਿ ਮੈਂ IAS IPS ਬਣਾਂ, ਬਟ ਫੈਮਿਲੀ ਬੈਕਗ੍ਰਾਉਂਡ ਬਹੁਤ ਲੋ ਸੀਗਾ। ਪਾਪਾ ਦਿਹਾੜੀ ਕਰਦੇ ਸੀਗੇ, ਇੰਨਾ ਅਫੋਰਡ ਨਹੀਂ ਕਰ ਪਾਉਂਦੇ ਸੀ ਕਿ ਮੇਰੀ ਗੇਮ ਕਰਨ ਜਾਂ ਘਰ ਪਾਲਣ, ਤਾਂ ਮੈਂ ਪੜ੍ਹਾਈ ਛੱਡਤੀ। ਲੇਕਿਨ ਉਹ ਕਹਿੰਦੇ ਨਾ ਪੜ੍ਹਾਈ ਦਾ ਕੋਈ ਸਮਾਂ ਨਹੀਂ ਹੁੰਦਾ। 2016 ਦੇ ਵਿੱਚ ਮੈਂ 10th ਕਰੀ ਸੈਕਿੰਡ ਡਿਵੀਜ਼ਨ, 2018 ਦੇ ਵਿੱਚ ਮੈਂ ਪਲੱਸ 2 ਕਰੀ ਸੈਕਿੰਡ ਡਿਵੀਜ਼ਨ, ਤੇ 21-22 ਦੇ ਸੈਸ਼ਨ 'ਚ ਮੈਂ BA ਕਰੀ ਫਸਟ ਡਿਵੀਜ਼ਨ। ਹੁਣ ਮੈਂ ਬੀਲਿਬ ਕਰੀ ਹੈ ਫਸਟ ਡਿਵੀਜ਼ਨ ਨਾਲ, ਤੇ ਅੱਗੇ ਮੇਰਾ ਸੁਪਨਾ ਹੈ ਮੈਂ PhD ਸ਼ੁਰੂ ਕਰਾਂ।
ਤਰੁਣ, ਜਿਹੜੀ ਸਟੱਡੀ ਕੀਤੀ ਹੈ, ਇਹ ਆਮ ਨੋਰਮਲ ਸਕੂਲ ਦੇ ਵਿੱਚ ਤੇਰੀ ਸਟੱਡੀ ਹੋਈ, ਬਿਲਕੁਲ ਆਮ ਬੱਚਿਆਂ ਦੇ ਵਿੱਚ?
ਬਿਲਕੁਲ ਆਮ।
ਅੱਛਾ, ਕੈਸਾ ਮਹਿਸੂਸ ਕਰਦਾ ਸੀ ਜਦੋਂ ਤੂੰ ਬੱਚਿਆਂ ਦੇ ਵਿੱਚ ਸਟੱਡੀ ਕਰਦਾ ਸੀਗਾ? ਕਿਵੇਂ ਤੈਨੂੰ ਬੱਚੇ ਰਿਐਕਟ ਕਰਦੇ ਸੀ ਜਾਂ ਤੇਰਾ ਕੀ?
ਨਹੀਂ, ਅੱਜ ਤੱਕ ਮੈਨੂੰ ਜਿੰਨੇ ਵੀ ਫਰੈਂਡ ਮਿਲੇ ਨੇ, ਰਿਐਲਿਟੀ ਦੱਸਾਂ ਤਾਂ ਸਭ ਬਰਾਬਰ ਰੂਪੀ ਮਿਲੇ। ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਮੈਂ ਡਿਸੇਬਲ ਹਾਂ। ਟੀਚਰ ਮਿਲੇ, ਜਿੰਨੇ ਟੀਚਰ ਮਿਲੇ ਉਹ ਵੀ ਬਹੁਤ ਵਧੀਆ ਮਿਲੇ। ਉਹਨਾਂ ਨੇ ਕਦੇ ਸਮਝਿਆ ਹੀ ਨਹੀਂ ਕਿ ਇਹ ਅਲੱਗ ਹੈ।
ਅੱਛਾ, ਤੁਹਾਨੂੰ ਕਦੇ ਐਸਾ ਵੀ ਮੌਕਾ ਆਇਆ, ਕਿਉਂਕਿ ਦੇਖੋ ਕਦੇ ਇੱਕ ਚਾਹੇ ਸੀ ਆਪਾਂ ਬਿਲਕੁਲ ਸਹੀ ਹੈ, ਸਾਡੇ ਨਾਲ ਵੀ ਕਈ ਵਾਰ ਐਸਾ ਕੁਝ ਬੀਤ ਜਾਂਦਾ ਕਿ ਸਾਨੂੰ ਲੋਕੀ ਕੁਝ ਟਿੱਚਰ ਕਰ ਦਿੰਦੇ ਨੇ ਕੋਈ ਨਾ ਕੋਈ, ਹੈ ਨਾ? ਮੰਨ ਲਓ ਮੇਰੀ ਜਿਵੇਂ ਮੈਂ ਹੈਵੀ weight ਹੈ, ਮੇਰਾ ਇੱਕ ਸਟੇਟਸ ਮੇਰਾ ਵੀ ਸ਼ਹਿਰ ਦੇ ਵਿੱਚ ਹੈ, ਮੈਨੂੰ ਕਈ ਵਾਰ ਹੈਵੀ weight ਵਾਸਤੇ ਵੀ ਜਿਹੜਾ ਹੈ ਟਿੱਚਰ ਹੋ ਜਾਂਦੀ ਹੈ। ਕਦੇ ਐਸੀ ਕੁਝ ਐਸਾ ਸਿਚੁਏਸ਼ਨ ਬਣੀ ਕਿ ਤੈਨੂੰ ਕਿਸੇ ਨੇ ਟਿੱਚਰ ਕੀਤੀ ਹੋਵੇ ਤੇ ਤੇਰਾ ਮਨ ਜਿਹੜਾ ਹੈ ਇੱਕ ਲੱਖ?
ਹਾਂ, ਇੱਕ ਵਾਰ ਮੈਂ ਗਿਆ ਸੀਗਾ ਅਫਸਰ ਸਾਹਿਬ ਕੋਲ, ਇਹੀ ਸੇਮ, ਮਤਲਬ ਕਿਸੇ ਨੇ ਗਾਈਡ ਕਰਿਆ ਕਿ ਡੀਸੀ ਸਾਹਿਬ ਕੋਲ ਪਾਵਰ ਹੁੰਦੀ ਹੈ, ਉਹ ਐਡਜਸਟ ਕਰ ਸਕਦੇ। ਮੈਂ ਬੇਨਤੀ ਲੈ ਕੇ ਗਿਆ ਤੇ ਉਹਨਾਂ ਨੇ ਕੁਛ ਐਸੇ ਗਲਤ ਵਰਡ ਯੂਜ਼ ਕਰੇ। ਇਹ ਨਾਮ ਜੋ ਦੌਰਾਨ ਹੈ ਅੱਜ ਆਪਣੇ ਮੈਡਲ ਸਰਟੀਫਿਕੇਟ ਸਾਰੇ ਉੱਤੇ ਸਿਰ ਤੇ, ਇਹ ਮੈਂ ਮਤਲਬ ਛਾਲ ਮਾਰਨ ਲੱਗਾ ਸੀ।
ਬਟ ਕਹਿੰਦੇ ਨਾ ਕਿ ਰੱਬ ਕਿਸੇ ਨੂੰ ਮੌਕਾ ਦਿੰਦਾ, ਰੱਬ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਆਪਣੀ ਗਲਤੀ ਵੀ ਮਹਿਸੂਸ ਕੀਤੀ ਕਿ ਜੇ ਮੈਂ ਉਸ ਟਾਈਮ ਇੱਛਾ ਪੱਟ ਦਿੰਦਾ ਤਾਂ ਅੱਜ ਮੈਂ ਉਰੇ ਨਾ ਹੁੰਦਾ।
ਬਿਲਕੁਲ ਜੀ, ਮੈਂ ਅੱਜ ਉਸ ਡੀਸੀ ਸਾਹਿਬ ਨੂੰ ਪਤਾ ਨਹੀਂ ਕਿਸ ਮੁਕਾਮ ਦੇ ਉੱਪਰ ਹੋਣੇ ਆ, ਉਹ ਡੀਸੀ ਹੋਣੇ ਆ ਜਾਂ ਨਹੀਂ ਹੋਣੇ, ਅੱਜ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਡੀਸੀ ਸਾਹਿਬਾਨ ਨੂੰ ਦਿਖਾਉਣਾ ਚਾਹੁੰਦਾ ਕਿ ਅੱਜ ਤੁਹਾਡੇ ਦੁਆਰਾ ਠੁਕਰਾਇਆ ਹੋਇਆ, ਜਿਹਨੂੰ ਤੁਸੀਂ ਕੁਝ ਵਰਡ ਵੀ ਐਸੇ ਕਹੇ ਹੋਣਗੇ, ਉਹ ਅੱਜ ਕੋਚ ਬਣ ਕੇ, ਅੱਜ ਇੱਕ ਖਿਡਾਰੀ ਬਣ ਕੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰ ਰਿਹਾ ਹੈ। ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ ਨੇ, ਬੜੇ ਬੜੇ ਦਾਅਵੇ ਕਰਦੀਆਂ ਨੇ ਸਰਕਾਰਾਂ। ਮੈਂ ਤਾਂ ਅਕਸਰ ਕਹਿੰਦਾ ਹੁੰਦਾ ਕਿ ਸਰਕਾਰਾਂ ਦੇ ਦਾਅਵੇ ਤਾਂ ਲੱਕੜ ਦੇ ਮੁੰਡੇ ਹੁੰਦੇ ਨੇ।
ਸਹੀ ਗੱਲ ਹੈ।
ਕਿਆ ਤੁਹਾਨੂੰ ਲੱਕੜ ਦਾ ਮੁੰਡਾ ਹੀ ਮਿਲਿਆ ਕਿ ਸਰਕਾਰਾਂ ਨੇ ਕੁਛ ਤੁਹਾਡੇ ਵਾਸਤੇ ਕੀਤਾ?
ਨਹੀਂ, ਅੱਜ ਤੱਕ ਸਰਕਾਰਾਂ ਨੇ ਕੁਝ ਨਹੀਂ ਕਰਿਆ, ਬਟ ਹੁਣ ਐਮਐਲਏ ਸਾਹਿਬ ਵਿੱਚ ਪੈ ਕੇ ਤੇ ਹੁਣ ਮੈਨੂੰ ਥੋੜ੍ਹਾ ਜਿਹਾ ਰਾਹਤ ਮਿਲੀ ਹੈ। ਬਟ ਹੁਣ ਇਹ ਵੀ ਨਹੀਂ ਪਤਾ ਕਿ ਮੈਂ ਪੱਕਾ ਕਦ ਹੋਊਂਗਾ ਆਪਣੀ ਚੀਜ਼।
ਚਲੋ, ਮੈਂ ਜੇਕਰ ਤੁਸੀਂ ਗੱਲ ਐਮਐਲਏ ਸਾਹਿਬ ਦੀ ਗੱਲ ਕੀਤੀ ਹੈ, ਤਰਨਪ੍ਰੀਤ ਸਿੰਘ ਸੋਹਣ ਜੀ ਦੀ ਗੱਲ ਕੀਤੀ ਹੈ, ਇੱਕ ਬਹੁਤ ਵਧੀਆ ਇਨਸਾਨ ਨੇ। ਉਹਨਾਂ ਨੇ ਇਨਸਾਨ ਦੇ ਨਾਤੇ ਤੁਹਾਡੇ ਨਾਲ ਜਿਹੜੀ ਸਪੋਰਟ ਕੀਤੀ ਹੈ, ਸਰਕਾਰਾਂ ਦੇ ਨਾਤੇ ਕਿਉਂਕਿ ਸਪੋਰਟ ਨਹੀਂ ਹੁੰਦੀ, ਜਦੋਂ ਕਿ ਖਿਡਾਰੀਆਂ ਵਾਸਤੇ ਬੜੇ ਬੜੇ ਨੌਕਰੀਆਂ ਬਹੁਤ ਬੜੀ ਬੜੀਆਂ ਪਈਆਂ ਨੇ, ਬਹੁਤ ਕੁਛ ਹੈ, ਕਰੋੜਾਂ ਰੁਪਏ ਸਰਕਾਰਾਂ ਜਿਹੜੀਆਂ ਨੇ ਖਿਡਾਰੀਆਂ ਉੱਪਰ ਖਰਚ ਕਰਦੀਆਂ ਨੇ, ਪਰ ਕਿਆ ਇਹਨਾਂ ਖਿਡਾਰੀਆਂ ਉੱਪਰ ਨਹੀਂ? ਕੀ ਕਹਿਣਾ ਚਾਹੁੰਦੇ ਜਿਹੜੇ ਜਿਵੇਂ ਖਰਚੇ ਆਉਂਦੇ ਨੇ ਜਾਂ ਹੋਰ ਕੁਝ ਹੁੰਦਾ, ਨੌਕਰੀਆਂ ਮਿਲਦੀਆਂ?
ਮੈਂ ਇਹ ਚਾਹੁੰਦਾ ਕਿ ਸਰਕਾਰ, ਚਲੋ ਠੀਕ ਹੈ, ਤੁਸੀਂ ਇੱਕ ਗੇਮ ਮਗਰ ਲੱਗੇ ਹੋਏ ਹੋ, ਕ੍ਰਿਕਟ ਕ੍ਰਿਕਟ ਕ੍ਰਿਕਟ, ਠੀਕ ਹੈ, ਵਧੀਆ ਗੇਮ ਹੈ, ਸਾਰੇ ਬੱਚੇ ਕਰਦੇ ਵੀ ਨੇ, ਬਟ 63 ਗੇਮਸ ਹੋਰ ਵੀ ਨੇ ਜਿਹਦੇ ਪਲੇਅਰ ਮੈਂ ਇਕੱਲਾ ਨਹੀਂ ਹਾਂ, ਖਬਰਾਂ ਕਿੰਨੇ ਹੀ ਵਿਚਾਰੇ ਆਸ ਉਮੀਦ ਟੁੱਟ ਕੇ ਬੈਠੇ ਹੋਣੇ। ਤੇ ਸਰਕਾਰਾਂ ਚਾਹਣ ਤਾਂ ਬਹੁਤ ਕੁਝ ਕਰ ਸਕਦੀਆਂ ਨੇ। ਸਮੇਂ ਸਮੇਂ ਤੇ ਉਹਨਾਂ ਦੇ ਕੈਂਪ ਲਾਉਣ, ਉਹਨਾਂ ਨੂੰ ਡਾਈਟ ਪ੍ਰੋਵਾਈਡ ਕਰਾਉਣ। ਔਰ ਦੂਜੀ ਗੱਲ ਇਹ ਜਿਹੜੀ ਸਰਕਾਰ ਕਹਿੰਦੀ ਆ, ਮੈਂ ਨਾ ਥੋੜੇ ਦਿਨ ਪਹਿਲਾਂ ਇੰਸੀਡੈਂਟ ਹੋਇਆ, ਸਪੋਰਟਸ ਪਲੱਸ ਕੋਚਾਂ ਦੀਆਂ ਭਰਤੀਆਂ ਨਿਕਲੀਆਂ, ਮੇਰਾ ਨਾਮ ਆ ਗਿਆ ਗਵਰਨਮੈਂਟ ਜੋਬ ਦੀ ਲਿਸਟ 7ਵੇਂ ਨੰਬਰ ਤੇ ਮੇਰਾ ਨਾਮ ਪਾਤਾ ਕਿ ਤਰੁਣ ਸ਼ਰਮਾ ਤੁਸੀਂ ਐਲੀਜੀਬਲ ਹੋ ਇੰਟਰਵਿਊ ਤੇ ਜੀ। ਮੈਂ ਖੁਸ਼ ਹੋ ਗਿਆ, ਜੈਨੂਇਨ ਜੀ ਗੱਲ ਅਗਰ ਗਵਰਨਮੈਂਟ ਜੋਬ 140 ਕਰੋੜ ਦੀ ਦੁਨੀਆ 'ਚ ਕਿਸੇ ਨੂੰ ਮਿਲਦੀ ਆ ਤਾਂ ਉਹ ਲੱਕੀ ਹੁੰਦਾ। ਮੈਂ ਖੁਸ਼ ਹੋ ਗਿਆ, ਮੈਂ ਘਰੇ ਦੱਸਿਆ, ਘਰ ਦੇ ਵੀ ਖੁਸ਼ ਹੋ ਗਏ ਤੇ ਮੈਂ ਤਿਆਰੀ ਸ਼ੁਰੂ ਕਰਤੀ। ਹਫ਼ਤੇ ਪਹਿਲਾਂ ਮੈਨੂੰ ਪਤਾ ਲੱਗਦਾ ਕਿ ਮੇਰਾ ਨਾਮ ਉਸ ਲਿਸਟ ਚੋਂ ਕੱਟ ਦਿੱਤਾ ਗਿਆ।
ਬਿਲਕੁਲ ਅਫਸੋਸ ਦੀ ਗੱਲ ਹੈ ਜੀ ਇਹ ਕਿ ਇੱਕ ਸਪੋਰਟਸਮੈਨ ਦਾ ਨਾਮ ਕਿਸੇ ਸਰਕਾਰੀ ਕੋਟੇ ਦੇ ਵਿੱਚ ਆਇਆ ਹੋਵੇ, ਲਿਸਟ ਆਈ ਹੋਵੇ ਤੇ ਲਿਸਟ ਦੇ ਵਿੱਚੋਂ ਨਾਮ ਕੱਟ ਦਿੱਤਾ ਜਾਵੇ। ਮੈਂ ਤਾਂ ਪਹਿਲੇ ਗੱਲ ਕਹਿ ਕੇ ਹਟਿਆ ਕਿ ਸਰਕਾਰਾਂ ਤਾਂ ਗਈਆਂ ਗੁਜ਼ਰੀਆਂ ਨੇ। ਜੇਕਰ ਅੱਜ ਕੋਈ ਐਸੇ ਲੋਕਾਂ ਦਾ ਹੱਥ ਫੜਦਾ ਹੈ ਤਾਂ ਕਰਨ ਔਜਲੇ ਵਰਗੇ ਲੋਕੀ ਜਿਹੜੇ ਨੇ ਉਹੀ ਸਪੋਰਟ ਕਰਦੇ ਨੇ, ਜਾਂ ਐਮਐਲਏ ਖੰਨਾ ਬਤੌਰ ਇੱਕ ਸ਼ਹਿਰੀ ਹੋਣ ਦੇ ਨਾਤੇ ਉਹ ਹੱਥ ਫੜ ਲੈਂਦੇ, ਜਾਂ ਬਾਹਰ ਦੀਆਂ ਸੰਸਥਾਵਾਂ ਨੇ ਅੱਜ ਉਹੀ ਐਸੇ ਖਿਡਾਰੀ ਦਾ ਹੱਥ ਫੜਦੇ ਨੇ। ਤਰੁਣ, ਗੱਲ ਇੱਕ ਹੈ, ਸਰਕਾਰਾਂ ਕੰਨੀ ਤਾਂ ਮੇਰੇ ਹਿਸਾਬ ਨਾਲ ਦੇਖਣਾ ਵੀ ਨਹੀਂ ਚਾਹੀਦਾ।
ਨਹੀਂ ਸਰ।
ਤੇਰੇ 'ਚ ਦਮ ਹੈ, ਤੂੰ ਆਪਣੇ ਦਮ ਦੇ ਉੱਪਰ 18 ਕੰਟਰੀਆਂ ਖੇਲਿਆ ਹੋਇਆ ਖਿਡਾਰੀ, 18 ਗੋਲਡ ਮੈਡਲ ਜਾਂ ਸਿਲਵਰ ਮੈਡਲ ਲੈ ਕੇ ਤੂੰ ਆਇਆ ਹੈ। ਅੱਗੇ ਕੀ ਕਰਨ ਦਾ ਤੇਰਾ ਜਿਹੜਾ ਹੈ ਟੀਚਾ ਹੈ?
ਅੱਗੇ ਤਾਂ ਮੇਰਾ ਇਹ ਟੀਚਾ ਕਿ ਮੈਂ ਗਰੀਬ ਬੱਚਿਆਂ ਦੀ ਹੈਲਪ ਕਰਾਂ ਜਿੰਨੀ ਕਰ ਸਕਦਾ, ਕਿਉਂਕਿ ਦੇਖੋ ਮੇਰੀ ਲੋਕਾਂ ਨੇ ਹੈਲਪ ਕਰੀ ਹੈ ਔਰ ਰੱਬ ਨੇ ਜੇ ਇੰਨੇ ਜੋਗਾ ਕਰਤਾ ਤਾਂ ਮੈਂ ਮੁਹਿੰਮ ਚਲਾਉਂਗਾ, ਨਸ਼ਾ ਛੁਡਾਓ ਪੰਜਾਬ ਬਚਾਓ। ਕਿਉਂਕਿ ਨੌਜਵਾਨ ਕਿਤੇ ਨਾ ਕਿਤੇ ਉਦੋਂ ਟੁੱਟਦਾ ਜਦ ਉਹਦੇ ਹੱਥ ਨਿਰਾਸ਼ਾ ਲੱਗਦੀ ਹੈ। ਤਾਂ ਮੈਂ ਜੇ ਇਸ ਕਾਬਲ ਬਣ ਗਿਆ, ਹੁਣ ਦੇਖੋ ਕਰਾਟੇ ਦੀ ਫੀਲਡ 'ਚ ਜੇ ਕਰਾਟੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਕੋਚ ਲੱਗ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਆਪਾਂ ਗੌਰਮੈਂਟ ਜੋਬ ਹੀ ਲੈਣੀ ਹੈ, ਕਿਤੇ ਨਾ ਕਿਤੇ ਤੁਸੀਂ ਲੱਗ ਕੇ 10-15 ਹਜ਼ਾਰ ਲੈ ਸਕਦੇ ਹੋ, ਆਪਣਾ ਇੱਕ ਵਧੀਆ ਕਰੀਅਰ ਸੈਟਅਪ ਚਲਾ ਸਕਦੇ ਹੋ। ਸੋ ਮੈਂ ਇਹੀ ਕੋਸ਼ਿਸ਼ ਕਰਾਂਗੀ ਉਹ ਇਹੋ ਜਿਹੇ ਭੈਣ ਭਰਾ ਜਿਹੜੇ ਨਸ਼ੇ ਤੋਂ ਫਸੇ ਹੋਏ ਨੇ, ਉਹਨਾਂ ਨੂੰ ਕੱਢ ਕੇ ਇੱਕ ਵਧੀਆ ਟ੍ਰੇਨਰ ਬਣਾ ਕੇ ਕਿਸੇ ਸਕੂਲ, ਕਿਸੇ ਕਾਲਜ, ਕਿਸੇ ਯੂਨੀਵਰਸਿਟੀ ਲਵਾਵਾਂ, ਅੱਗੇ ਉਹ ਮੁੜ ਆਪਣੀ ਜ਼ਿੰਦਗੀ 'ਤੇ ਆ ਸਕਣ।
ਸੋ ਤਰੁਣ ਦੀ ਇੱਕ ਹੋਰ ਬਹੁਤ ਬੜੀ ਜਿਹੜੀ ਹੈ ਅਸੀਂ ਨੋਟ ਖੰਨੇ 'ਚ ਕੀਤੀ ਹੈ ਕਰਕੇ ਖੰਨੇ ਦਾ ਰਹਿਣ ਵਾਲੇ ਹਾਂ, ਅਸੀਂ ਵੀ ਖੰਨੇ ਦੇ ਰਹਿਣ ਵਾਲੇ ਹਾਂ। ਤਰੁਣ ਨੇ ਐਸੇ ਬਹੁਤ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਹੈ, ਚਾਹੇ ਉਹ ਰਾਧਾ ਵਾਟਿਕਾ ਸਕੂਲ ਦੀ ਗੱਲ ਹੋਵੇ, ਉੱਥੇ ਐਜ ਏ ਟ੍ਰੇਨਰ ਇਹਨੇ ਬੜਾ ਲੰਬਾ ਸਮਾਂ ਉੱਥੇ ਕੰਮ ਕੀਤਾ, ਸ਼ਾਇਦ ਹੁਣ ਵੀ ਕਰਦਾ ਹੋਊਗਾ। ਬੱਚਿਆਂ ਨੂੰ ਸਰਕਾਰਾਂ ਕਹਿੰਦੀਆਂ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਨੂੰ ਖਤਮ ਕਰਨਾ ਹੈ, ਨਸ਼ੇ ਨੂੰ ਮੁਕਾਉਣਾ ਹੈ। ਇਹ ਨਸ਼ਾ ਮੁੱਕੂਗਾ ਕਿਵੇਂ? ਇਹਨੂੰ ਮੁਕਾਉਣ ਹੋ ਸਕਦਾ ਹੈ? ਕਿਆ ਸਰਕਾਰਾਂ ਮੁਕਾ ਸਕਦੀਆਂ ਨੇ? ਇਹਨਾਂ ਨਸ਼ੇ ਨੂੰ ਪੰਜਾਬ ਚੋਂ ਖਤਮ ਕਰ ਸਕਦੇ ਨੇ ਖਿਡਾਰੀ। ਜੇਕਰ ਇਹਨਾਂ ਵਰਗੇ ਖਿਡਾਰੀਆਂ ਦੀ ਸਪੋਰਟ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਹੌਲੀ ਹੌਲੀ ਨਸ਼ਾ ਖਤਮ ਹੋ ਸਕਦਾ ਹੈ। ਤਰੁਣ, ਕਿੰਨੇ ਕੁ ਬੱਚਿਆਂ ਨੂੰ ਹੁਣ ਤੱਕ ਜਿਹੜੀ ਹੈ ਤੂੰ ਟ੍ਰੇਨਿੰਗ ਦੇ ਚੁੱਕਿਆ?
ਸਰ, ਮੈਂ 1400 ਤੋਂ 1800 ਬੱਚਿਆਂ ਨੂੰ, ਕੁੜੀਆਂ ਨੂੰ ਇਕੱਲੀ ਟ੍ਰੇਨਿੰਗ ਦੇ ਚੁੱਕਿਆ ਤੇ ਅੱਗੇ ਮੇਰਾ ਇਹੀ ਟੀਚਾ ਹੈ ਕਿ ਮੈਂ ਇਹ ਕੰਮ ਹੋਰ ਵਧਾਵਾਂ ਔਰ ਆਪਣੀ ਜਿਹੜੀ ਭੈਣਾਂ ਨੇ ਉਹਨਾਂ ਨੂੰ ਸੈਲਫ ਡਿਫੈਂਸ ਸਿਖਾ ਕੇ ਸੇਫ ਕਰਾਂ, ਤਾਂ ਕਿ ਜਿਹੜੀ ਭੈਣਾਂ ਸਮਾਜ ਤੋਂ ਡਰਦੀਆਂ ਨੇ ਉਹ ਸਿਰ ਉੱਚਾ ਉੱਠ ਕੇ ਉਹਨਾਂ ਦਾ ਸਾਹਮਣਾ ਕਰਨ।
ਕਿੰਨੇ ਕਿੰਨੇ ਕੁ ਬੱਚੇ ਇਸ ਟਾਈਮ ਕਿਸੇ ਵਧੀਆ ਮੁਕਾਮ ਤੇ ਕਿੰਨੇ ਕੁ ਮਤਲਬ ਲੈ ਕੇ ਚੁੱਕੇ?
ਸਰ, ਮੇਰੇ ਬੱਚੇ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਨੇ, ਯੂਨੀਵਰਸਿਟੀ ਲੈਵਲ ਤੇ ਖੇਡ ਰਹੇ ਨੇ। ਮੇਰੇ ਬੱਚੇ ਸਕੂਲ ਗੇਮ ਦੇ ਵਿੱਚੋਂ ਮੈਡਲ ਲੈ ਕੇ ਆ ਰਹੇ ਨੇ। ਹਾਲ ਹੀ ਦੇ ਵਿੱਚ ਮੈਨੂੰ ਵਰਧਮਾਨ ਚੇਅਰਮੈਨ ਲੁਧਿਆਣਾ ਨੇ, 8 ਨੰਬਰ ਸਕੂਲ ਹੈ ਉਰੇ ਸਰਕਾਰੀ, ਉਹ 'ਚ ਫ੍ਰੀ ਸੇਵਾ ਦਾ ਮੌਕਾ ਦਵਾਇਆ ਤੇ ਮੈਂ ਉੱਥੇ ਫ੍ਰੀ ਆਫ ਕੋਸਟ ਬੱਚਿਆਂ ਨੂੰ ਟ੍ਰੇਨਿੰਗ ਦੇ ਰਿਹਾ ਪਿਛਲੇ 4 ਸਾਲਾਂ ਤੋਂ। ਔਰ ਉੱਧਰ ਦੇ ਜਿਹੜੇ ਬੱਚੇ ਨੇ ਗਰੀਬ ਘਰਾਂ ਦੇ ਨੇ, ਉਹ ਅੱਜ ਨੈਸ਼ਨਲ ਇੰਟਰਨੈਸ਼ਨਲ ਮੈਡਲ ਲੈ ਕੇ ਆ ਰਹੇ।
ਅੱਛਾ, ਤੁਹਾਨੂੰ ਇੱਕ ਹੋਰ ਥੋੜੀ ਜਿਹੀ ਜੋ ਸਾਡੇ ਕੋਲ ਨੌਲੇਜ ਸੀ ਕਿ ਪੈਰਾ ਕਰਾਟੇ ਜਿਹੜੀ ਹੈ ਇਹ ਸਰਕਾਰੀ ਕੋਟੇ 'ਚ ਨਹੀਂ ਆਉਂਦੀ, ਇਸ ਕਰਕੇ ਨੌਕਰੀਆਂ ਜਿਹੜੀਆਂ ਹੈ ਇੱਥੇ ਨਹੀਂ ਮਿਲਦੀਆਂ, ਕਿ ਕਿਆ ਐਸਾ ਕੁਝ?
ਸਰ, ਇਹ ਕੁਐਸਚਨ ਵੀ ਵਧੀਆ ਪੁੱਛਿਆ ਸਰ, ਔਰ ਮੈਂ ਚਾਹੁੰਦਾ ਸੀ ਕਿ ਕੋਈ ਐਸਾ ਕੁਐਸਚਨ ਪੁੱਟ ਕਰੇ। ਦੇਖੋ ਸਰ, ਇੱਕ ਤਾਂ ਡਾਊਟ ਮੈਂ ਕਲੀਅਰ ਕਰੂੰਗਾ, ਕ੍ਰਿਕਟ ਗੇਮ ਵੀ ਓਲੰਪਿਕ ਦਾ ਪਾਰਟ ਨਹੀਂ ਹੈ, ਕਬੱਡੀ ਗੇਮ ਵੀ ਓਲੰਪਿਕ ਦਾ ਪਾਰਟ ਨਹੀਂ ਹੈ। ਅੱਜ ਤੁਸੀਂ ਸਰਚ ਕਰੋ, ਡੀਐਸਪੀ ਡਾਇਰੈਕਟ ਭਰਤੀ, ਐਸਐਸਪੀ ਡਾਇਰੈਕਟ ਭਰਤੀ, ਸਰ ਸਾਡੀ ਵਾਰ ਨੂੰ ਆ ਕੇ ਜੋਬਸ ਖਤਮ ਹੋ ਜਾਂਦੀਆਂ। ਔਰ ਜੇ ਤੁਸੀਂ ਦੇਖੋ ਨਾ, 24-25 ਦੀ ਪਾਲਿਸੀ ਦੇ ਵਿੱਚ ਕਰਾਟੇ ਐਡ ਹੋ ਚੁੱਕੇ ਨੇ ਪੰਜਾਬ 'ਚ।
ਅੱਛਾ,
ਇੱਕ ਬਿਲਕੁਲ ਬਿਲਕੁਲ, ਮੈਂ ਇੱਕ ਸਰਕਾਰਾਂ ਨੂੰ ਹੋਰ ਗੱਲ ਕਹਾਂਗਾ, ਖਾਸ ਕਰ ਪੰਜਾਬ ਸਰਕਾਰ ਨੂੰ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੇ ਪੈਰਾ ਕਰਾਟੇ ਖਿਡਾਰੀ ਨੇ, ਇਹਨਾਂ ਨੂੰ ਕੋਈ ਨੌਕਰੀਆਂ ਸਰਕਾਰੀ ਨਹੀਂ ਮਿਲ ਰਹੀਆਂ। ਜੇਕਰ ਆਪਾਂ ਨਾਲ ਦੇ ਬਿਲਕੁਲ ਲਾਗਲੇ ਸਟੇਟ ਦੀ ਗੱਲ ਕਰੀਏ, ਹਰਿਆਣੇ ਦੀ, ਹਰਿਆਣੇ ਦੇ ਵਿੱਚ ਖਿਡਾਰੀ ਨੂੰ ਬੜੀ ਜਿਹੜੀ ਹੈ ਲੱਖਾਂ ਰੁਪਏ, ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਉਹਨਾਂ ਨੂੰ ਲੱਖਾਂ ਰੁਪਏ ਮਿਲਦੇ ਨੇ, ਕਈ ਕਈ ਮੈਡਲ ਜਿਹੜੇ ਆ ਉਹਨਾਂ ਨੂੰ ਦਿੱਤੇ ਜਾਂਦੇ ਨੇ, ਲੇਕਿਨ ਪੰਜਾਬ ਤੇ ਹਰਿਆਣੇ ਦੇ ਵਿੱਚ ਫਰਕ ਕੀ ਹੈ?
ਬਿਲਕੁਲ, ਮੈਂ 118 ਭਰਤੀਆਂ ਕਰਾਟੇ ਦੀਆਂ ਹਰਿਆਣੇ ਦੇ ਵਿੱਚ ਪਿਛਲੇ ਸਾਲ ਹੋਈਆਂ ਨੇ ਔਰ ਉਹ 'ਚ ਪੈਰਾ ਦੀ 18-19 ਪਲੇਅਰ ਨੇ ਜਿਹੜੇ ਡੀਐਸਓ ਰੈਂਕ ਤੇ ਲੱਗੇ ਨੇ।
ਅੱਛਾ, ਇੱਕ ਤਰੁਣ ਹੋਰ ਹੈ, ਜਿਵੇਂ ਹੁਣ ਤੈਨੂੰ ਉਰੇ ਨਗਰ ਕੌਂਸਲ ਦੇ ਵਿੱਚ ਜਿਹੜੀ ਹੈ ਨੌਕਰੀ ਮਿਲੀ ਹੈ, ਸਟੱਡੀ ਵੀ ਤੇਰੀ ਹੈ, ਆਪਾਂ ਛੱਡ ਦਿੰਦੇ ਹਾਂ ਵੀ ਅਸੀਂ ਜਿਹੜੀ ਹੈ ਵੀ ਖਿਡਾਰੀ ਦੇ ਤੌਰ ਦੇ ਉੱਪਰ ਤੈਨੂੰ ਨੌਕਰੀ ਮਿਲਣੀ ਚਾਹੀਦੀ ਸੀ, ਸਰਕਾਰਾਂ ਨਹੀਂ ਦੇ ਰਹੀਆਂ। ਤੇਰੀ ਸਟੱਡੀ ਦੇ ਉੱਪਰ ਕਦੇ ਕਦੇ ਕੋਸ਼ਿਸ਼ ਕੀਤੀ ਵੀ ਆਪਣੀ ਸਟੱਡੀ ਦੇ ਉੱਪਰ ਜਾਂ ਇਹਦੇ ਉੱਪਰ ਕੋਈ ਅਪਲਾਈ ਕੀਤੀ ਹੋਵੇ?
ਸਰ, ਮੇਰਾ ਹੈਂਡੀਕੈਪ ਕੋਟਾ ਵੀ ਹੈ। ਮੈਂ ਅਜੇ ਰੀਸੈਂਟਲੀ ਇਨਕਮ ਟੈਕਸ ਡਿਪਾਰਟਮੈਂਟ ਦੀ ਭਰਤੀ ਭਰੀ ਸੀ, ਉਹ ਚ ਪੈਰਾ ਪਲੱਸ ਹੈਂਡੀਕੈਪ ਕੋਟਾ ਸੀਗਾ। 13% ਕੋਟਾ, ਤੁਹਾਨੂੰ ਵੀ ਪਤਾ ਕੋਟਾ, 13% ਕੋਟਾ ਸਪੋਰਟਸ ਲੱਗਦਾ ਔਰ 4% ਕੋਟਾ ਹੈਂਡੀਕੈਪ ਹੁੰਦਾ। ਤੋ ਮੈਂ ਅਪਲਾਈ ਕਰਿਆ, ਮੈਨੂੰ ਸੀਗਾ ਕਿ ਮੇਰਾ ਨੰਬਰ ਪੈ ਜਾਣਾ ਕਿਉਂਕਿ ਦੋਨੋਂ ਮਿਲਾ ਕੇ ਇੱਕ ਸੀਟ ਬਣ ਜਾਣੀ ਹੈ। ਮੈਂ ਅਪਲਾਈ ਕਰਤਾ, ਰਿਜ਼ਲਟ ਕੀ ਆਂਦਾ, ਤੁਸੀਂ ਹੈਰਾਨ ਹੋ ਜਾਓਗੇ। 251 ਪੋਸਟਾਂ ਤੇ ਉਹਨਾਂ ਨੂੰ ਭਰਤੀ ਕੀਤਾ ਨੈਸ਼ਨਲ ਤੇ ਸਟੇਟ ਵਾਲਿਆਂ ਨੂੰ ਔਰ ਏਸ਼ੀਆ ਵਾਲਿਆਂ ਨੂੰ ਪੈਂਡਿੰਗ ਹੀ ਪਾ ਕੇ ਦਿੱਲੀ DOPT ਭੇਜਤਾ।
ਬਿਲਕੁਲ ਜੀ ਬਿਲਕੁਲ। ਕਈ ਵਾਰ ਜਦੋਂ ਨਾ ਐਸੀਆਂ ਅਸੀਂ ਗੱਲਾਂ ਸੁਣਦੇ ਆਂ, ਫੇਰ ਕਹਿੰਦੇ ਸ਼ੱਕ ਦੀ ਸੂਈ ਜਿਹੜੀ ਹੈ ਲੀਡਰਾਂ ਉੱਪਰ ਜਾਂਦੀ ਹੈ ਤਾਂ ਉਹ ਸਹੀ ਜਾਂਦੀ ਹੈ। ਇੱਕ ਪੰਜਾਬ ਲੈਵਲ ਦੇ ਖਿਡਾਰੀ ਨੂੰ ਤਾਂ ਜਿਹੜੀ ਹੈ ਪੋਸਟ ਮਿਲ ਜਾਂਦੀ ਹੈ, ਇੱਕ ਨੈਸ਼ਨਲ ਲੈਵਲ ਦੇ, ਇੱਕ ਏਸ਼ੀਆਈ ਗੇਮਾਂ ਖੇਲੇ ਹੋਏ ਖਿਡਾਰੀ ਨੂੰ ਜਿਹੜਾ ਹੈ ਉਹ ਪੋਸਟਾਂ ਨਹੀਂ ਮਿਲਦੀਆਂ, ਫਿਰ ਸ਼ੱਕ ਦੇ ਘੇਰੇ 'ਚ ਸਰਕਾਰਾਂ ਆ ਹੀ ਜਾਂਦੀਆਂ ਨੇ। ਤੁਹਾਨੂੰ ਅੱਛਾ, ਇੱਕ ਗੱਲ ਜਿਹੜੀ ਸਹੀ ਜਿਹੜੀ ਹੈ ਪਬਲਿਕ ਦੇ ਸਾਹਮਣੇ, ਤੇਰੇ ਫਾਦਰ ਕੀ ਕਰਦੇ ਸੀ ਤੇ ਤੂੰ ਉਸ ਦੌਰਾਨ ਕਿੰਨੀ ਕੁ ਸਪੋਰਟ ਕੀਤੀ ਆਪਣੇ ਫਾਦਰ ਦੀ, ਕਿੰਨੀ ਕੁ ਮਿਹਨਤ ਕੀਤੀ?
ਦੇਖੋ ਸਰ, ਮੈਂ ਸਹੀ ਗੱਲ ਦੱਸਾਂ, ਮੇਰੇ ਹੱਥ ਪੈਰ ਨਹੀਂ ਕੰਮ ਕਰਦੇ। ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਨੂੰ 2 ਸਾਲ ਹੋ ਗਏ ਤੇ ਮੈਂ ਜਦ ਵੀ ਹੋਸ਼ ਸੰਭਾਲਿਆ, ਮੈਂ ਫਾਦਰ ਸਾਹਿਬ ਕੋਲ ਹੀ ਕੰਮ ਕਰਿਆ। ਈਵਨ ਮੈਂ ਬਾਜ਼ਾਰ 'ਚ ਜਾਂਦਾ ਸੀਗਾ, ਤੁਸੀਂ ਵੀ ਕਈ ਵਾਰ ਦੇਖਿਆ ਹੋਣਾ ਮੈਨੂੰ, ਮੈਂ ਕੰਮ ਤੇ ਜਾਂਦਾ ਸੀ ਕਿਤੇ ਕੋਈ ਕੰਮ ਮੰਗਣ, ਉਹ ਇੱਕ ਦਿਨ ਰੱਖਦਾ ਸੀ, ਅਗਲੇ ਦਿਨ ਕਹਿ ਦਿੰਦਾ ਸੀਗਾ ਕਿ ਬੇਟਾ ਤੇਰੇ ਤੋਂ ਕੰਮ ਨਹੀਂ ਹੋਣਾ ਕਿਉਂਕਿ ਤੂੰ ਨੁਕਸਾਨ ਕਰੇਗਾ। ਬਟ ਮੇਰੇ ਫਾਦਰ ਸਾਹਿਬ ਸੀਗੇ ਜਿਨ੍ਹਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਪੁੱਤ, ਜਦ ਤੱਕ ਮੇਰੀ ਲਾਈਫ ਹੈ, ਤੈਨੂੰ ਮੈਂ ਆਪਣੇ ਨਾਲ ਰੱਖੂੰਗਾ ਔਰ ਮੈਂ ਹੀ ਖਵਾਊਂਗਾ ਪਿਲਾਊਂਗਾ, ਪਰਵਾਹ ਛੱਡ ਦੇ। ਤਾਂ ਮਤਲਬ ਮੈਂ ਹੁਣ ਮੇਰੇ ਕੋਲ ਤਾਂ ਵਰਡ ਵੀ ਖਤਮ ਹੋ ਰਹੇ ਨੇ।
ਨਹੀਂ ਚਲੋ, ਤਰੁਣ ਦੀ ਮੈਂ ਦੱਸ ਦਿੰਦਾ ਜੀ, ਤਰੁਣ ਉਸ ਪਿਓ ਦਾ ਪੁੱਤ ਹੈ ਜਿਸ ਪਿਓ ਨੇ ਸਵੇਰੇ 5 ਵਜੇ ਉੱਠ ਕੇ ਮੰਡੀ ਦੇ ਵਿੱਚ ਸਬਜ਼ੀ ਦੀ ਰੇਹੜੀ ਲਾਉਂਦਾ ਸੀ ਔਰ ਸਾਰੀ ਦਿਹਾੜੀ ਘੁੰਮ ਫਿਰ ਕੇ ਸਬਜ਼ੀ ਵੇਚ ਕੇ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪੇਟ ਪਾਲਦਾ ਸੀ। ਐਸੇ ਮਾਂ-ਬਾਪ ਨੂੰ ਸਲੂਟ ਹੈ ਜਿਨ੍ਹਾਂ ਦੇ ਬੱਚੇ ਇਸ ਮੁਕਾਮ ਤੇ ਪਹੁੰਚੇ। ਕਿੰਨੇ ਪਰਿਵਾਰ 'ਚ ਮੈਂਬਰ ਤੇ ਕਿੰਨੇ ਭੈਣ ਭਰਾ?
ਫਾਦਰ ਸਾਹਿਬ ਦੇ ਜਾਣ ਤੋਂ ਬਾਅਦ ਮੰਮਾ ਨੇ, ਬ੍ਰਦਰ ਤੇ ਉਹਦੀ ਵਾਈਫ ਹੈ, ਮੈਂ ਅਨਮੈਰਿਡ।
ਦੋਨੇ ਬ੍ਰਦਰ ਜਿਹੜਾ ਹੈ ਵਿਆਹ ਹੋਇਆ ਹੈ। ਕਿੰਨੀ ਕੁ ਸਪੋਰਟ ਮਿਲਦੀ ਹੈ ਬ੍ਰਦਰ ਕੰਨੀਓਂ?
ਦੇਖੋ, ਮੈਂ ਉਹਦੇ ਤੇ ਹੀ ਡਿਪੈਂਡ ਹਾਂ ਹੁਣ।
ਉਹਦੇ ਤੇ ਡਿਪੈਂਡ?
ਹਾਂਜੀ।
ਭਰਜਾਈ ਵੀਰ ਕਰਦੇ ਆ ਪੂਰੀ ਸਪੋਰਟ?
ਹਾਂ, ਉਹਨਾਂ ਨੇ ਉਹਦਾ ਵਿਚਾਰੇ ਮਤਲਬ ਵੀ ਕਹਿ ਸਕਦੇ ਆ ਨਾ ਕਿ ਛੋਟਾ ਭਾਈ ਜਾਂ ਬੜਾ ਭਾਈ, ਉਹ ਕੰਮ ਹੈ ਉਹਨਾਂ ਦਾ।
ਚੱਲ ਤਰੁਣ, ਗੱਲ ਇੱਕ ਹੈ ਕਿ ਵੀ ਜਿੰਨੀ ਜ਼ਿਆਦਾ ਲੰਬੀ ਲੈ ਕੇ ਜਾਵਾਂਗੇ, ਸਾਰੀਆਂ ਗੱਲਾਂ ਆਪਾਂ ਢੁਕਵੀਆਂ ਕਰ ਚੁੱਕੇ ਆਂ।
ਜੀ, ਜੀ, ਜੀ।
ਲਾਸਟ ਦੇ ਵਿੱਚ ਸਰਕਾਰ ਨੂੰ ਕੀ ਕਹਿਣਾ ਚਾਹੁੰਦਾ ਹੈ?
ਸਰਕਾਰ ਨੂੰ ਇਹ ਕਹੂੰਗਾ ਕਿ ਸਰਕਾਰਾਂ ਜੇ ਸਾਥ ਦੇਣ ਤਾਂ ਪੰਜਾਬ ਦੇ ਵਿੱਚ ਬਹੁਤ ਟੈਲੈਂਟ ਹੈ। ਕਈ ਐਥਲੀਟ ਐਸੇ ਬੈਠੇ ਬੈਠੇ ਨੇ ਜਿਨ੍ਹਾਂ ਨੇ ਨੈਸ਼ਨਲ ਵਰਲਡ ਰਿਕਾਰਡ ਤੋੜੇ ਹੋਏ ਨੇ, ਬਟ ਕਿਤੇ ਨਾ ਕਿਤੇ ਨਿਰਾਸ਼ਾ ਕਰਕੇ ਅੱਜ ਦਬੇ ਬੈਠੇ ਨੇ। ਤਾਂ ਹੱਥ ਜੋੜ ਕੇ ਬੇਨਤੀ ਇਹੀ ਕਰੂੰਗਾ ਕਿ ਹੈਂਡੀਕੈਪ ਪਲੇਅਰ ਦਾ ਅਪਾਹਜਪਨਾ ਨਾ ਦੇਖੋ, ਉਹਨਾਂ ਦਾ ਹੁਨਰ ਦੇਖੋ, ਉਹਨਾਂ ਦਾ ਟੈਲੈਂਟ ਦੇਖੋ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਜੋਬ ਪ੍ਰੋਵਾਈਡ ਕਰਾਓ, ਤਾਂ ਕਿ ਅਸੀਂ ਵੀ ਹਿੱਕ ਠੋਕ ਕੇ ਕਹਿ ਸਕੀਏ ਨਾਲ ਦੀ ਸਟੇਟਾਂ ਨੂੰ ਕਿ ਸਾਡਾ ਪੰਜਾਬ ਵੀ ਸਾਡੇ ਲਈ ਸਭ ਕੁਝ ਕਰ ਰਿਹਾ ਜੋ ਤੁਹਾਡੀ ਸਟੇਟਾਂ ਕਰ ਰਹੀਆਂ।
ਤਰੁਣ, ਇੱਕ ਹੋਰ ਹੈ, ਤੇਰੇ 'ਚ ਹੌਸਲਾ ਸੀ।
ਜੀ ਸਰ।
ਬੜੇ ਹੈਂਡੀਕੈਪ ਖਿਡਾਰੀ ਹੋਣਗੇ ਜਿਹੜੇ ਤੇਰੇ ਵਰਗਾ ਹੌਸਲਾ ਨਹੀਂ ਕਰ ਸਕਦੇ, ਜੋ ਤਾਂ ਸਰਕਾਰਾਂ ਦੇ ਨਾਲ ਟੱਕਰ ਲੱਤਾ।
ਜੀ।
ਦੋ, ਕਿਉਂਕਿ ਅਸੀਂ ਦੇਖਿਆ ਸੀ ਜਦੋਂ ਤੂੰ ਗੋਲਡ ਮੈਡਲ ਜਿੱਤ ਕੇ ਆਉਂਦਾ ਸੀ, ਬੱਸ ਦੇ ਵਿੱਚੋਂ ਉਤਰ ਕੇ ਆਉਣਾ, ਇੱਕ ਮੰਚ ਤਾਂ ਹੁੰਦਾ ਹੋਊਗਾ ਨਾ ਵੀ ਕਿਤੇ ਜਦੋਂ ਕੋਈ ਖਿਡਾਰੀ ਜਿੱਤਦਾ ਤਾਂ ਬੈਂਡ ਬਾਜਿਆਂ ਦੇ ਨਾਲ ਆਉਂਦਾ।
ਜੀ ਸਰ, ਬਿਲਕੁਲ।
ਜਦੋਂ ਤੂੰ ਬੱਸ 'ਚੋਂ ਉਤਰਦਾ ਸੀ, ਕੀ ਪੋਜੀਸ਼ਨ ਬਣਦੀ ਸੀ?
ਪੋਜੀਸ਼ਨ ਇਹ ਹੁੰਦੀ ਸੀ ਸਰ ਕਿ ਮੈਂ ਇਹ ਸੋਚਦਾ ਸੀ ਕਿ ਮੈਂ ਅਜੇ ਕੀ ਕ੍ਰਾਈਮ ਕਰਦਾ, ਮੈਂ ਕੋਈ ਆਪਣੇ ਪੰਜਾਬ ਲਈ, ਮੈਂ ਇਹੀ ਸੋਚਦਾ ਸੀਗਾ ਕਿ ਪੰਜਾਬ ਦੇ ਲਈ ਮੈਂ ਇੰਨਾ ਕੁਝ ਕਰ ਰਿਹਾ, ਪੰਜਾਬ ਮੇਰੇ ਲਈ ਇੰਨਾ ਕੁਝ ਨਹੀਂ ਕਰ ਰਿਹਾ। ਤਾਂ ਮੈਂ ਕਹਿੰਦਾ ਸੀਗਾ ਯਾਰ ਛੱਡ ਪਰਾਂ ਗੇਮ ਨੂੰ, ਹੁਣ ਆਪਣਾ ਲਾਈਫ ਬਣਾਉਂਦੇ ਹਾਂ। ਪਰ ਫੇਰ ਮੈਨੂੰ ਉਹੀ ਆ ਜਾਂਦਾ ਸੀ ਕਿ ਜੇ ਮੈਂ ਅੱਜ ਹਾਰ ਮੰਨ ਲਈ ਤਾਂ ਉਹ ਲੱਖਾਂ ਹੈਂਡੀਕੈਪ ਬੈਠੇ ਨੇ ਜਿਹੜੇ ਮੈਨੂੰ ਦੇਖ ਕੇ ਸੁਣ ਕੇ ਅੱਜ ਅੱਗੇ ਵਧਦੇ ਨੇ।
ਨਾ ਤਰੁਣ, ਕੋਈ ਗੱਲ ਨਹੀਂ, ਸਮਾਂ ਹੈ ਤੇਰਾ ਵੀ ਇਹ, ਕਿਉਂਕਿ हौसलों की उड़ान अभी बाकी है।
ਸਹੀ ਹੈ।
ਮੈਂ ਪਹਿਲਾਂ ਵੀ ਤੈਨੂੰ ਗੱਲ ਕੀਤੀ ਕਿ हौसलों की उड़ान अभी बाकी है, मंजिलों की तलाश अभी बाकी है, अभी तो नापी है मुट्ठी भर जमीन, सारा आसमान अभी बाकी है। ਸੋ ਜਿਹੜੇ ਵੀ ਮੇਰੇ ਦੋਸਤ, ਮੇਰੇ ਮਿੱਤਰ, ਮੇਰੇ ਭੈਣ ਭਰਾ ਸਾਡਾ ਚੈਨਲ ਦੇਖ ਰਹੇ ਨੇ, ਇਸ ਨਿਊਜ਼ ਨੂੰ ਜੇ ਤੁਹਾਨੂੰ ਲੱਗਦਾ ਹੈ ਕਿ ਇਸ ਨਿਊਜ਼ ਦੇ ਵਿੱਚ ਕੋਈ ਸੱਚਾਈ ਹੈ, ਮੈਂ ਅੱਜ ਤੱਕ ਕਦੇ ਵੀ ਆਪਣੇ ਚੈਨਲ ਦੇ ਉੱਪਰ ਕਿਸੇ ਨੂੰ ਅੱਜ ਤੱਕ ਇਹ ਨਹੀਂ ਕਿਹਾ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੇ ਇਸ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰੋ, ਕਿਉਂਕਿ ਜੇ ਮੇਰਾ ਪ੍ਰੋਗਰਾਮ ਵਧੀਆ ਹੁੰਦਾ ਤਾਂ ਲੋਕੀ ਪਬਲਿਕ ਆਪ ਦੇਖਦੀ ਹੈ। ਪਰ ਮੈਂ ਤਰੁਣ ਕਾਰਨ ਨਹੀਂ ਬਲਕਿ ਉਹਨਾਂ ਖਿਡਾਰੀਆਂ ਨੂੰ ਅੱਗੇ ਲੈ ਕੇ ਆਉਣ ਲਈ ਮੈਂ ਆਪਣੇ ਜਿੰਨੇ ਵੀ ਮੇਰੇ ਸਪੋਰਟਰ ਨੇ, ਜਿੰਨੇ ਵੀ ਮੇਰੇ ਚੈਨਲ ਨਾਲ ਜੁੜੇ ਹੋਏ ਨੇ, ਮੈਂ ਸਭ ਨੂੰ ਹੱਥ ਜੋੜ ਕੇ ਨਿਵੇਦਨ ਕਰਦਾ ਹਾਂ ਕਿ ਇਸ ਵੀਡੀਓ ਨੂੰ ਇੰਨਾ ਕੁ ਅੱਗੇ ਸ਼ੇਅਰ ਕਰ ਦਿਓ ਕਿ ਜਿਹੜੀ ਇਹ ਵੀਡੀਓ ਹੈ, ਸਾਡੇ ਪੰਜਾਬ ਸਰਕਾਰ ਦੇ ਸੀਐਮ ਦੇ ਹੱਥ ਤੱਕ ਪਹੁੰਚ ਜਾਵੇ। ਮੈਂ ਖੁਦ ਵੀ ਪਾ ਸਕਦਾ, ਪਰ ਮੈਂ ਤੁਹਾਡੇ ਥਰੂ ਪਾਉਣਾ ਚਾਹੁੰਦਾ। ਕਮੈਂਟ ਲਿਖ ਕੇ ਜਿਹੜਾ ਹੈ ਇਸ ਖਿਡਾਰੀਆਂ ਦੀ ਜਿਹੜੀ ਹੈ ਹੌਸਲਾ ਅਫਜ਼ਾਈ ਕਰਨੀ ਹੈ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ। ਜੇਕਰ ਮੇਰੇ ਇਸ ਵੀਡੀਓ ਨੂੰ ਸਾਡੇ ਕੋਈ ਮੰਤਰੀ ਸਾਹਿਬਾਨ, ਸਾਡੇ ਕੋਈ ਐਮਐਲਏ ਸਾਹਿਬਾਨ ਦੇਖਦੇ ਹੋਣਗੇ, ਕਿਉਂਕਿ ਵੀਡੀਓ ਉੱਥੇ ਤੱਕ ਵੀ ਪਾਵਾਂਗੇ, ਤਾਂ ਇਹ ਵੀਡੀਓ ਨੂੰ ਇੱਕ ਵਾਰ ਸਰਕਾਰਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਜੋ ਐਸੇ ਖਿਡਾਰੀਆਂ ਨੂੰ ਇਹਨਾਂ ਦੇ ਹੌਸਲੇ ਬੁਲੰਦ ਹੋ ਸਕਣ ਤੇ ਨੌਕਰੀਆਂ ਜਿਹੜੀਆਂ ਸਰਕਾਰ ਰੱਖਦੀ ਹੈ ਇਹਨਾਂ ਵਾਸਤੇ ਰਿਜ਼ਰਵ, ਉਹ ਇਹਨਾਂ ਨੂੰ ਨੌਕਰੀਆਂ ਮਿਲ ਸਕਣ। ਮੈਂ ਹੁਣ ਤਰੁਣ ਜੀ ਨੂੰ ਫੇਰ ਇੱਕ ਵਾਰ ਨਿਵੇਦਨ ਕਰਨਾ ਕਿ ਸਾਡੇ ਸਟੂਡੀਓ ਦੇ ਵਿੱਚ ਆਏ ਨੇ ਤੇ ਮੈਂ ਧੰਨਵਾਦ ਵੀ ਕਰਦਾ ਆਪਣੇ ਸਾਰੇ ਹੀ ਦਰਸ਼ਕਾਂ ਦਾ।